ਦੋਸਤੋ, ਬਹੁਤੇ ਲੋਕਾਂ ਦਾ ਅੱਜਕੱਲ੍ਹ ਇਹ ਮੰਨਣਾ ਹੈ ਕਿ ਸਵੇਰੇ ਉੱਠਣ ਸਾਰ ਹੀ ਸਭ ਤੋਂ ਪਹਿਲਾਂ ਪਾਣੀ ਪੀਣਾ ਚਾਹੀਦਾ ਹੈ ਤਾਂ ਕਿ ਜਿਹੜੀ ਮੂੰਹ ਦੀ ਲਾਰ ਹੈ ਉਹ ਪੇਟ ਦੇ ਅੰਦਰ ਜਾ ਸਕੇ, ਜਿਹਦੇ ਬਹੁਤ ਫਾਇਦੇ ਹੁੰਦੇ ਹੈ। ਆਯੁਰਵੇਦ ਇਹਦੇ ਬਾਰੇ ਕੀ ਕਹਿੰਦਾ ਹੈ? ਆਯੁਰਵੇਦ ਦੇ ਕਿਸੇ ਵੀ ਗ੍ਰੰਥ ਦੇ ਵਿੱਚ, ਚਾਹੇ ਉਹ ਸੁਸ਼ਰਤ ਸੰਹਿਤਾ ਹੈ, ਚਾਹੇ ਚਰਕ ਸੰਹਿਤਾ ਹੈ, ਚਾਹੇ ਅਸ਼ਟਾਂਗ ਹਿਰਦੇ ਹੈ, ਕਿਤੇ ਵੀ ਇਸ ਗੱਲ ਦਾ ਜ਼ਿਕਰ ਨਹੀਂ ਕੀਤਾ ਗਿਆ ਕਿ ਸਵੇਰੇ ਉੱਠਣ ਸਾਰ ਹੀ ਪਾਣੀ ਪੀਤਾ ਜਾਏ ਤਾਂ ਕਿ ਮੂੰਹ ਦੀ ਜਿਹੜੀ ਲਾਰ ਹੈ ਉਹ ਪੇਟ ਦੇ ਅੰਦਰ ਜਾ ਸਕੇ। ਆਯੁਰਵੇਦ ਦੇ ਅਨੁਸਾਰ ਜਿਹੜੀ ਦਿਨਚਰਿਆ ਮੈਂਸ਼ਨ ਕੀਤੀ ਗਈ ਹੈ ਗ੍ਰੰਥਾਂ ਦੇ ਵਿੱਚ, ਉਹਦੇ ਵਿੱਚ ਸਭ ਤੋਂ ਪਹਿਲਾਂ ਉੱਠਣ ਸਾਰ ਹੀ ਮਲ ਮੂਤਰ ਦਾ ਤਿਆਗ ਲਿਖਿਆ ਗਿਆ ਹੈ। ਉਸ ਤੋਂ ਬਾਅਦ ਦੰਤ ਧਾਵਨ ਵਿਧੀ ਹੈ ਉਹ ਕਰਨੀ ਹੈ ਔਰ ਉਸ ਤੋਂ ਬਾਅਦ ਬਾਕੀ ਵਿਧੀਆਂ ਲਿਖੀਆਂ ਗਈਆਂ। ਕਿਤੇ ਵੀ ਇਸ ਗੱਲ ਦਾ ਜ਼ਿਕਰ ਨਹੀਂ ਹੈ ਕਿ ਸਭ ਤੋਂ ਪਹਿਲਾਂ ਉੱਠਣ ਸਾਰ ਪਾਣੀ ਪੀਤਾ ਜਾਏ। ਦੋਸਤੋ, ਸਾਡੇ ਆਯੁਰਵੈਦਿਕ ਕਲੀਨਿਕ ਦੇ ਵਿੱਚ ਔਰਤਾਂ ਤੇ ਮਰਦਾਂ ਦੇ ਹਰ ਤਰ੍ਹਾਂ ਦੇ ਗੁਪਤ ਰੋਗਾਂ ਦਾ ਇਲਾਜ ਕੀਤਾ ਜਾਂਦਾ ਹੈ। ਪੁਰਾਣੀ ਤੋਂ ਪੁਰਾਣੀ ਪੇਟ ਦੀ ਕੋਈ ਵੀ ਗੰਭੀਰ ਸਮੱਸਿਆ ਹੈ ਉਹਦਾ ਇਲਾਜ ਕੀਤਾ ਜਾਂਦਾ, ਚਾਹੇ ਉਹ ਸੰਗ੍ਰਹਿਣੀ ਹੋਵੇ, ਚਾਹੇ ਗੈਸ ਤੇਜ਼ਾਬ ਦਾ ਬਣਨਾ, ਗੋਡਿਆਂ ਮੋਢਿਆਂ ਦਾ ਦਰਦ, ਪੁਰਾਣੇ ਤੋਂ ਪੁਰਾਣਾ ਸਿਰ ਦਰਦ ਜਿਹਨੂੰ ਮਾਈਗ੍ਰੇਨ ਵੀ ਕਹਿੰਦੇ ਆ, ਕਿਸੇ ਵੀ ਕਿਸਮ ਦੀ ਕੋਈ ਵੀ ਸਮੱਸਿਆ ਹੈ ਉਹਦਾ ਹੱਲ ਅਸੀਂ ਆਯੁਰਵੈਦਿਕ ਵਿਧੀ ਵਿਧਾਨ ਦੇ ਨਾਲ ਕਰਦੇ ਹਾਂ। ਤੁਸੀਂ ਕਿਸੇ ਵੀ ਬਿਮਾਰੀ ਬਾਰੇ ਜੇ ਮੇਰੇ ਨਾਲ ਪਰਾਮਰਸ਼ ਕਰਨਾ ਚਾਹੁੰਦੇ ਹੋ ਤਾਂ ਮੇਰਾ ਸੰਪਰਕ ਨੰਬਰ ਹੈ ਚੁਰਾਸੀ ਤਿੰਨ ਸੌ ਚੁਹੱਤਰ ਚੁਰੰਜਾ ਸੱਤ ਸੌ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਵਸਥ ਰਹੋ, ਤੰਦਰੁਸਤ ਰਹੋ।